ਲਓ ਜੀ, ਗੁਰੂ ਨਗਰੀ ਅੰਮ੍ਰਿਤਸਰ ਤੋਂ ਇੱਕ ਬੇਹੱਦ ਵੱਡੀ ਤੇ ਦਰਦਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨਗਰ ਨਿਗਮ ਦੀਆਂ ਵੋਟਾਂ ਚੱਲ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਨਗਰ ਨਿਗਮ ਦੀਆਂ ਵੋਟਾਂ ਚੱਲ ਰਹੀਆਂ ਨੇ, ਉੱਥੇ ਹੀ ਵੋਟ ਪਾਉਣ ਜਾ ਰਹੀ ਇੱਕ ਲੜਕੀ ਦੇ ਨਾਲ ਵੱਡਾ ਹਾਦਸਾ, ਭਿਆਨਕ ਹਾਦਸਾ ਵਾਪਰ ਗਿਆ। ਉਸ ਦੇ ਨਾਲ ਮੌਜੂਦ ਇੱਕ ਬੱਚਾ ਸੀ ਜਿਹੜਾ ਉਸ ਦੇ ਵੀ ਪੇਟ ਦੇ ਉੱਪਰੋਂ ਦੀ ਟਰੱਕ ਲੰਘ ਗਿਆ ਤੇ ਇਸ ਲੜਕੀ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਇੱਕ ਸੀਮੈਂਟ ਦੇ ਨਾਲ ਲੱਦੇ ਹੋਏ ਟਰੱਕ ਦੇ ਵੱਲੋਂ ਇੱਕ ਐਕਟਿਵਾ ਸਵਾਰ ਲੜਕੀ ਦੇ ਵਿੱਚ ਲਿਆ ਕੇ ਇਹ ਟਰੱਕ ਮਾਰ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਟਰੱਕ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਪਰ ਘਰ ਦੇ ਵਿੱਚੋਂ ਆਈ ਵੋਟ ਪਾਉਣ ਗਈ ਇਸ ਲੜਕੀ ਦੇ ਨਾਲ ਐਡਾ ਭਿਆਨਕ ਹਾਦਸਾ ਵਾਪਰ ਜਾਣਾ ਹੈ, ਇਸ ਨੂੰ ਨਹੀਂ ਸੀ ਪਤਾ। ਨਾਲ ਦੀ ਨਾਲ ਜਾਣਕਾਰੀਆਂ ਇਹ ਵੀ ਦਿੱਤੀਆਂ ਜਾ ਰਹੀਆਂ ਨੇ, ਦਰਸ਼ਕਾਂ ਦੇ ਨਾਲ ਅਸੀਂ ਉਹ ਸਾਂਝੀਆਂ ਕਰ ਲੈਂਦੇ ਹਾਂ ਕਿ ਇਸ ਲੜਕੀ ਦਾ ਅਜੇ ਨਵਾਂ ਹੀ ਵਿਆਹ ਹੋਇਆ ਸੀ, ਹੱਥਾਂ ਦੇ ਵਿੱਚ ਲਾਲ ਚੂੜਾ ਪਾਇਆ ਹੋਇਆ ਇਹ ਲੜਕੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕ੍ਰਿਸਟਲ ਚੌਂਕ ਦੇ ਵਿੱਚੋਂ ਗੁਜ਼ਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਨਾਲ ਦੀ ਨਾਲ ਇੱਕ ਟਰੱਕ ਜਿਹੜਾ ਆਉਂਦਾ ਹੈ, ਜਿਹੜਾ ਕਿ ਸੀਮੈਂਟ ਦੇ ਨਾਲ ਲੱਦਿਆ ਹੁੰਦਾ ਹੈ, ਉਸ ਟਰੱਕ ਦੇ ਵੱਲੋਂ ਇਸ ਐਕਟਿਵਾ ਸਵਾਰ ਲੜਕੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਉੱਥੇ ਜਿਹੜੇ ਲੋਕਾਂ ਦੇ ਵੱਲੋਂ ਮੰਜ਼ਰ ਵੇਖਿਆ ਗਿਆ, ਉਹਨਾਂ ਦੇ ਮਨ ਤੇ ਉੱਤੇ ਇਸ ਸਾਰੇ ਐਕਸੀਡੈਂਟ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਭਾਵ ਹੈ, ਕਿਉਂਕਿ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਵੀ ਨਹੀਂ ਕਰ ਸਕਦੇ ਜਿਸ ਤਰੀਕੇ ਦੇ ਨਾਲ ਉੱਥੇ ਇਹ ਹਾਦਸਾ ਵਾਪਰਿਆ। ਬਿਲਕੁਲ ਚੌਂਕ ਦੇ ਵਿਚਕਾਰ ਵਿੱਚੋਂ ਵਿੱਚ ਇਸ ਲੜਕੀ ਦੇ ਵੱਲੋਂ ਜਦੋਂ ਇੱਕ ਸੜਕ ਤੋਂ ਦੂਸਰੀ ਸੜਕ ਦੇ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਾਂ ਜਿਵੇਂ ਆਮ ਤੌਰ ਦੇ ਉੱਪਰ ਆਪਾਂ ਚੌਕਾਂ ਨੂੰ ਕ੍ਰਾਸ ਕਰਦੇ ਹਾਂ, ਉਸ ਤਰੀਕੇ ਦੇ ਨਾਲ ਇਸ ਵੀ ਲੜਕੀ ਦੇ ਵੱਲੋਂ ਉੱਥੋਂ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਤੇਜ਼ ਰਫ਼ਤਾਰ ਆ ਰਹੇ ਸੀਮਟ ਦੇ ਨਾਲ ਲੱਦੇ ਹੋਏ ਟਿੱਪਰ ਦੇ ਵੱਲੋਂ ਇਸ ਲੜਕੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਲੜਕੀ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਤੇ ਨਾਲ ਇਸ ਦੇ ਜਿਹੜਾ ਬੱਚਾ ਮੌਜੂਦ ਸੀ, ਜਿਸ ਦੀ ਉਮਰ ਕੇ ਸੱਤ ਸਾਲ ਦੱਸੀ ਜਾ ਰਹੀ ਹੈ, ਉਸ ਦੇ ਪੇਟ ਦੇ ਉੱਪਰ ਦੀ ਟਰੱਕ ਲੰਘ ਗਿਆ, ਜਿਸ ਨੂੰ ਅਮਨਦੀਪ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਲਗਾਤਾਰ ਜਿਸ ਤਰੀਕੇ ਦੇ ਨਾਲ ਖਬਰ ਰੂਪੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਸ ਦੇ ਨਾਲ ਜਿੱਥੇ ਜਿੱਥੇ ਵੀ ਇਹ ਖਬਰ ਗਈ, ਜਿਸ ਵੀ ਤਰੀਕੇ ਦੇ ਨਾਲ ਲੋਕਾਂ ਦੇ ਕੋਲ ਇਸ ਦੀਆਂ ਜਾਣਕਾਰੀਆਂ ਪਹੁੰਚੀਆਂ, ਲੋਕ ਹੈਰਾਨ ਪਰੇਸ਼ਾਨ ਨੇ, ਭਾਵੁਕ ਵੀ ਹੋ ਰਹੇ ਨੇ ਕਿ ਲਾਲ ਚੂੜਾ ਪਾਈ ਇਹ ਲੜਕੀ, ਜਿਹੜਾ ਕਿ ਤਾਜ਼ਾ ਵਿਆਹ ਜਿਸ ਦਾ ਹੋਇਆ ਸੀ ਕੁਝ ਸਮਾਂ ਪਹਿਲਾਂ ਹੀ, ਉਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ। ਸੋ ਸਾਡੇ ਨਾਲ ਸਾਡੇ ਰਿਪੋਰਟਰ ਜਿਹੜੇ ਨੇ ਲਲਿਤ ਕੁਮਾਰ ਸ਼ਰਮਾ ਅੰਮ੍ਰਿਤਸਰ ਤੋਂ ਜੁੜ ਚੁੱਕੇ ਨੇ, ਉਹਨਾਂ ਦੇ ਕੋਲੋਂ ਵਧੇਰੇ ਜਾਣਕਾਰੀ ਲੈਣੇ ਆ। ਲਲਿਤ ਜੀ, ਕੀ ਕੋਈ ਜਾਣਕਾਰੀਆਂ ਨੇ ਕਿਸ ਤਰੀਕੇ ਦੇ ਨਾਲ ਇਹ ਐਕਸੀਡੈਂਟ ਜਿਹੜਾ ਹੋਇਆ ਜਿਸ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ, ਕੀ ਕੁਝ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਤੁਹਾਨੂੰ ਜਾਣਕਾਰੀ ਦੱਸ ਦਈਏ ਕਿ ਇਹ ਲੜਕੀ ਜਿਹੜੀ ਨਾ, ਇਹ ਇਹਦਾ ਥੋੜਾ ਚਿਰ ਹੋਇਆ ਵਿਆਹ ਹੋਏ ਨੂੰ, ਇਸਨੇ ਹੱਥ 'ਚ ਚੂੜਾ ਪਾਇਆ ਹੋਇਆ ਸੀ।
ਹੂੰ
ਐਕਟਿਵਾ ਦੇ ਪਾਸ ਵਿੱਚ ਨਾ ਇੱਕ ਬੱਚਾ ਵੀ ਸੀ। ਦੱਸਿਆ ਜਾ ਰਿਹਾ ਹੈ ਪੁਤਲੀ ਘਰ ਸਾਈਡ, ਜਿਹੜਾ ਥਾਣਾ ਝਾੜੇ ਨੂੰ ਪੈਂਦਾ ਪੁਤਲੀ ਘਰ ਸਾਈਡ, ਉਸ ਦੀ ਰਹਿਣ ਵਾਲੀ ਹੈ।
ਜੀ
ਇਹ ਕਿਤੇ ਕੰਮ ਜਾ ਰਹੀ ਸੀ, ਜਿਹਦੇ ਚੱਲਦੇ ਜਦੋਂ ਕ੍ਰਿਸਟਲ ਚੌਂਕ ਦੇ ਵਿੱਚ ਪੁੱਜੀ ਤੇ ਸੀਮਟ ਦਾ ਭਰਿਆ ਟਰੱਕ ਸੀ, ਜਿਸ ਨੇ ਇਸ ਨੂੰ ਇੱਕਦਮ ਸਾਈਡ ਮਾਰ ਦਿੱਤੀ ਤੇ ਜਦੋਂ ਇਹ ਡਿੱਗੀ ਤੇ ਟਰੱਕ ਦਾ ਟਾਇਰ ਇਹਦੇ ਸਿਰ ਦੇ ਉੱਤੋਂ ਲੰਘ ਗਿਆ। ਬਿਲਕੁਲ ਹੀ ਇਸ ਦੀ ਉਸ ਉਸ ਘਟਨਾ ਤੇ ਮੌਤ ਹੋ ਗਈ ਤੇ ਜਿਹੜਾ ਬੱਚਾ ਸੀ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਫੌਰਨ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਹੂੰ ਜੀ ਪੁਲਿਸ ਦੇ ਵੱਲੋਂ ਕੀ ਕਾਰਵਾਈਆਂ ਕੀਤੀਆਂ ਗਈਆਂ ਨੇ? ਕਿਸ ਤਰੀਕੇ ਦੇ ਨਾਲ ਟਰੱਕ ਚਾਲਕ ਨੂੰ ਕਾਬੂ ਕੀਤਾ ਗਿਆ? ਕੀ ਕੁਝ ਕਾਰਵਾਈਆਂ ਚੱਲੀਆਂ?
ਜੀ ਬਿਲਕੁਲ, ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਮੌਕੇ ਤੇ ਉੱਤੇ ਪਹੁੰਚ ਕੇ ਜਿਹੜਾ ਟਰੱਕ ਚਾਲਕ ਨੂੰ ਲੋਕਾਂ ਨੇ ਪਹਿਲਾਂ ਰੋਕ ਲਿਆ ਸੀ ਤੇ ਮੁੜ ਜਿਹੜਾ ਟਰੱਕ ਚਾਲਕ ਨੂੰ ਕਾਬੂ ਕਰ ਲਿਆ ਸੀ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਲਾਸ਼ ਨੂੰ ਉੱਥੋਂ ਚੁੱਕ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਤੇ ਇਹ ਜਿਹੜਾ ਜਿਹੜਾ ਟਰੱਕ ਚਾਲਕ ਸੀ ਉਸ ਨੂੰ ਥਾਣੇ ਦੇ ਵਿੱਚ ਭੇਜ ਦਿੱਤਾ, ਜੋ ਬਣਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਜੀ
ਫਿਲਹਾਲ ਜਿਹੜਾ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਉਸ ਦੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਔਰਤ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਕਿਸ ਜਗ੍ਹਾ ਤੇ ਜਾ ਰਹੀ ਸੀ, ਸਾਰੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਉਹ ਵੀ ਖੰਗਾਲੇ ਜਾ ਰਹੇ ਹਨ ਕਿ ਦੁਰਘਟਨਾ ਦਾ ਪੂਰਾ ਪਤਾ ਲੱਗ ਸਕੇ ਕਿ ਆਖਰ ਹੋਇਆ ਕੀ ਸੀ।
ਹੂੰ ਲਲਿਤ, ਇਹਦੇ ਵਿੱਚ ਇਹ ਵੀ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਖਬਰ ਨਸ਼ਰ ਹੋ ਰਹੀ ਹੈ ਕਿ ਲੜਕੀ ਦੇ ਵੱਲੋਂ ਵੋਟ ਪਾਉਣ ਦੇ ਲਈ ਜਾਇਆ ਜਾ ਰਿਹਾ ਸੀ, ਇਹਦੇ ਵਿੱਚ ਕਿੰਨੀਆਂ ਕੁ ਸੱਚਾਈਆਂ ਨੇ?
ਨਹੀਂ, ਉਸ ਕੋਲੋਂ ਪਰਚੀ ਜ਼ਰੂਰ ਮਿਲੀ ਹੈ, ਪੁਤਲੀ ਘਰ ਸਾਈਡ ਦੀ ਪਰਚੀ, ਉਹ ਜਿਹੜੀ ਉਹਦੇ ਕੋਲ ਪਰਚੀ ਮਿਲੀ, ਵੋਟ ਪਾ ਕੇ ਆਈ ਸੀ ਜਾਂ ਜਾ ਰਹੀ ਸੀ ਇਹ ਫਿਲਹਾਲ ਕਿਹਾ ਨਹੀਂ ਜਾ ਸਕਦਾ ਇਹ, ਕਿਉਂਕਿ ਪੁਤਲੀ ਘਰ ਦੀ ਰਹਿਣ ਵਾਲੀ ਸੀ।
ਹੂੰ
ਪਰ ਜਿਹੜਾ ਦੁਰਘਟਨਾ ਸੀ ਉਹ ਕ੍ਰਿਸਟਲ ਚੌਂਕ ਦੇ ਵਿੱਚ ਹੋਈ ਆ ਤੇ ਜਿੱਥੇ ਤੁਹਾਨੂੰ ਦੱਸ ਦਈਏ ਕਿ ਕਿਸੇ ਕੰਮ ਕੰਮ ਦੇ ਲਈ ਜਾ ਰਹੇ ਸੀ, ਜਿੱਥੇ ਚੱਲਦੀ ਦੁਰਘਟਨਾ ਹੋਈ। ਬੱਚਿਆਂ ਨੂੰ ਉਸਨੇ ਅੱਗੇ ਐਕਟਿਵਾ ਤੇ ਬਿਠਾਇਆ ਸੀ, ਪਰ ਮਹਾਰਾਜ ਦੀ ਕਿਰਪਾ ਨਾਲ ਬੱਚੇ ਦਾ ਬਚਾਅ ਹੋ ਗਿਆ।
ਹੂੰ ਜੀ ਕਿਸੇ ਤਰੀਕੇ ਦੇ ਨਾਲ ਬੱਚੇ ਦੇ ਗੰਭੀਰ ਸੱਟਾਂ ਤਾਂ ਨਹੀਂ ਲੱਗੀਆਂ, ਜਾਨ ਨੂੰ ਖਤਰਾ ਤਾਂ ਨਹੀਂ ਉਸਦੇ?
ਨਹੀਂ, ਫਿਲਹਾਲ ਸੱਟਾਂ ਕਾਫੀ ਲੱਗੀਆਂ ਨੇ, ਇਲਾਜ ਦੇ ਲਈ ਹਸਪਤਾਲ ਜ਼ਰੂਰ ਲੈ ਕੇ ਗਏ ਨੇ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਬੱਚੇ ਨੂੰ ਕਿਸ ਤਰ੍ਹਾਂ ਦੀ ਸੱਟਾਂ ਲੱਗੀਆਂ ਤੇ ਕਿ ਡਾਕਟਰ ਨਹੀਂ ਦੱਸ ਸਕਦੇ ਜ਼ਿਆਦਾ ਜਾਣਕਾਰੀ ਦੇ ਲਈ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਲਲਿਤ, ਤੁਸੀਂ ਜਾਣਕਾਰੀ ਸਾਂਝੀ ਕੀਤੀ। ਸੋ ਜਿਸ ਤਰੀਕੇ ਦੇ ਨਾਲ ਅੱਜ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਤੇਜ਼ੀ ਵੀ ਪਾਈ ਜਾ ਰਹੀ ਹੈ, ਕਿਉਂਕਿ ਵਰਕਿੰਗ ਡੇ ਹੈ ਤੇ ਇਸ ਦਿਨ ਨੂੰ VOTING ਦੀ ਪ੍ਰਕਿਰਿਆ ਦੇ ਵਿੱਚ ਲੋਕਾਂ ਦੇ ਵੱਲੋਂ ਵੋਟ ਦਾ ਜਲਦ ਤੋਂ ਜਲਦ ਭੁਗਤਾਨ ਕਰਕੇ ਵਿਹਲੇ ਹੋਣ ਦੇ, ਫਾਰਗ ਹੋਣ ਦੇ ਢੰਗ ਤਰੀਕੇ ਲੱਭੇ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕ੍ਰਿਸਟਲ ਚੌਂਕ ਅੰਮ੍ਰਿਤਸਰ ਦੇ ਵਿੱਚ ਇਹ ਮੰਦਭਾਗਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਹੱਥਾਂ ਦੇ ਵਿੱਚ ਚੂੜਾ ਪਾਈ ਲੜਕੀ ਦੇ ਵੱਲੋਂ ਐਕਟਿਵਾ ਦੇ ਉੱਪਰ ਸਵਾਰ ਹੋ ਕੇ, ਨਾਲ ਉਸਦੇ ਇੱਕ ਬੱਚਾ ਦੱਸਿਆ ਜਾ ਰਿਹਾ ਹੈ, ਉਸ ਦੇ ਵੱਲੋਂ ਕ੍ਰਿਸਟਲ ਚੌਂਕ ਦੇ ਵਿੱਚੋਂ ਗੁਜ਼ਰਿਆ ਜਾ ਰਿਹਾ ਸੀ ਤੇ ਅਚਾਨਕ ਇੱਕ ਟਿੱਪਰ ਜਿਹੜਾ ਲੱਦਿਆ ਹੋਇਆ ਸੀ ਸੀਮਿੰਟ ਦੇ ਨਾਲ, ਉਸ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਮੌਕੇ ਦੇ ਉੱਪਰ ਹੀ ਇਸ ਲੜਕੀ ਦੇ ਸਿਰ ਦੇ ਉੱਪਰ ਦੀ ਉਹ ਟਰੱਕ ਜਿਹੜਾ ਗੁਜ਼ਰਦਾ, ਜਿਸ ਤੋਂ ਬਾਅਦ ਇਸ ਲੜਕੀ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਇਹ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕ੍ਰਿਸਟਲ ਚੌਂਕ ਜਿਹੜਾ ਕਿ ਸ਼ਹਿਰ ਦੇ ਵਿਚਕਾਰ ਹੈ, ਹਾਲਾਂਕਿ ਪੁਤਲੀ ਘਰ ਦੇ ਨਜ਼ਦੀਕ ਦੀ ਉਹ ਪਰਚੀ ਜਿਹੜੀ ਦੱਸੀ ਜਾ ਰਹੀ ਹੈ, ਜਿਸ ਦੇ ਉੱਪਰ ਇਹ ਸ਼ੰਕਾ ਜਤਾਈ ਜਾ ਰਹੀ ਹੈ ਕਿ ਲੜਕੀ ਦੇ ਵੱਲੋਂ ਵੋਟ ਪਾਉਣ ਦੇ ਲਈ ਜਾਂ ਤਾਂ ਜਾਇਆ ਜਾ ਰਿਹਾ ਸੀ ਜਾਂ ਫਿਰ ਵੋਟ ਪਾ ਕੇ ਉਹ ਵਾਪਸ ਆ ਰਹੇ ਸੀ। ਪਰ ਇਸ ਵਕਤ ਇਹ ਜਾਣਕਾਰੀਆਂ ਦੇ ਨਾਲ ਲੋਕ ਜ਼ਰੂਰ ਹੈਰਾਨ ਪਰੇਸ਼ਾਨ ਨੇ, ਜਾਂ ਫਿਰ ਕਹਿ ਲਈਏ ਕਿ ਇਸ ਹਾਦਸੇ ਦੇ ਨਾਲ ਪਰਿਵਾਰ ਦੇ ਉੱਪਰ ਕਿਸ ਤਰੀਕੇ ਦੇ ਨਾਲ ਵੱਡਾ ਜਿਹੜਾ ਜਿਹੜਾ ਫਰਕ ਪਵੇਗਾ, ਇਹ ਸਾਰੀ ਚੀਜ਼ ਜਿਹੜੀ ਆ ਕਿਤੇ ਨਾ ਕਿਤੇ ਜ਼ਰੂਰ ਸੋਚਣ ਦੇ ਲਈ ਮਜਬੂਰ ਕਰਦੀ ਹੈ, ਕਿਉਂਕਿ ਲੜਕੀ ਦੇ ਵੱਲੋਂ ਘਰੋਂ ਸੋਚ ਵਿਚਾਰ ਕੇ ਇਹ ਨਹੀਂ ਨਿਕਲਿਆ ਗਿਆ ਹੋਵੇਗਾ ਕਿ ਉਸ ਦੇ ਵੱਲੋਂ ਘਰ ਦੇ ਵਿੱਚ ਵਾਪਸ ਹੀ ਨਹੀਂ ਆਇਆ ਜਾਣਾ। ਸੋ ਇਹ ਸਾਰੀਆਂ ਸਥਿਤੀਆਂ ਇਸ ਖਬਰ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਬਾਬਤ ਜੋ ਕੋਈ ਨਵੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ, ਉਹ ਵੀ ਐਨ ਬਿਨ ਸਮੇਂ ਸਿਰ ਪੁਖਤਾ ਢੰਗ ਤਰੀਕਿਆਂ ਦੇ ਨਾਲ ਤੁਹਾਡੇ ਪੇਸ਼ੇ ਖਿਦਮਤ ਕਰ ਦਿੱਤੀਆਂ ਜਾਣਗੀਆਂ। ਬਹਰਹਾਲ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।